ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਵਾਸ਼ਿੰਗ ਮਸ਼ੀਨ ਲੈਣ italy ਦੇ ਵਿੱਚ। ਪਹਿਲਾ product ਆਪਣਾ ਖਰੀਦਣ ਲੱਗੇ ਆ। ਸਰਦੀਆਂ ਦਾ ਟਾਈਮ ਆ, ਕੱਪੜੇ ਨਹੀਂ ਸੁੱਕਦੇ ਛੇਤੀ। ਵਾਸ਼ਿੰਗ ਮਸ਼ੀਨ ਦੇਖਣ ਆਏ ਆ। ਬਾਕੀ ਆ ਸਾਡਾ ਗੁਰਪ੍ਰੀਤ, ਸਾਡੂ ਮੇਰਾ, ਉਹ ਸਿਸਟਰ। ਚਾਰ ਜਾਣੇ ਆਏ ਆ ਮਸ਼ੀਨ ਦੇਖਣ। ਇਹ ਮੈਨੂੰ ਐਂ ਲੱਗਦਾ ਜੀ ਗੇੜਾ ਕੱਢਣਾ, ਕੀ ਪਤਾ ਨਾ ਘਟ ਜੇ। ਪੱਟ ਕੇ ਪੁੱਠਾ ਨਾ ਲਾ ਦਈਏ। ਦੇਖ ਲੈ ਜੀ, ਪੁੱਠਾ ਲਾ ਕੇ ਸਹੀ ਘੱਟ ਬਣਦੇ ਹੋਣਗੇ। ਉਹ ਉਦੋਂ ਲੱਗੀਆਂ ਹੋਣਗੀਆਂ ਗੁਰਪ੍ਰੀਤ, ਉਦੋਂ ਬਾਅਦ ਚੱਕ ਚੁੱਕ ਦਿੱਤੀਆਂ ਹੋਣਗੀਆਂ ਇਹਨਾਂ ਨੇ। ਆਹ ਤਾਂ ਦੇਖ ਲਈ 249 ਦੀ। ਲਓ ਜੀ, ਮਾਰਕੀਟ ਅਸੀਂ ਬਾਗ ਦੂਜੀ ਚ। ਆਹ ਪਈਆਂ ਨੇ ਵਾਸ਼ਿੰਗ ਮਸ਼ੀਨਾਂ। 10 ਕਿਲੋ, ਉਹ 7 ਕਿਲੋ ਆ। 10 ਕਿਲੋ ਵਾਲੀ ਦਾ 299, ਉਹ 259।
ਹਾਂ, ਕਿੰਨੇ ਵਾਲੀ?
ਉਹ 299।
ਕਿੰਨੇ ਕਿਲੋ?
10 ਆ, 7, ਉਹ 13 ਕਿਲੋ ਪਰਲੀ ਉਹ।
Questa parte qui deve andare giù.
ਆਹ ਰੇੜ੍ਹੀ ਚਲੀ ਗਈ।
ਆ ਜਾਣੀ, ਆ ਜਾਣੀ, ਆ ਜਾਣੀ। ਉੱਥੇ ਐਂ ਸਿੱਧੀ ਸਿੱਧੀ ਆ ਜਾਣੀ।
Faccio io lì, facciamo io lì.
ਇਹਨਾਂ ਨੇ ਗੱਤੇ 'ਚ ਕਾਹਤੋਂ ਨਹੀਂ ਪਾ ਕੇ ਦਿੱਤੀ?
Togliamo il polistirolo magari.
ਇੱਕ ਮਿੰਟ, ਇੱਕ ਮਿੰਟ।
Vai. Aspetta, aspetta, aspetta che ci stavo.
ਚਲ ਆ ਗਈ।
Aspetta, tieni, lo sai così sistema i fili.
Sì.
Ok. Perfetto.
ਹਾਂ, sì, va bene.
Questo mettilo qua.
ਆ ਸੌਦਾ ਜਿੰਨਾ ਕੁ ਇੰਨਾ ਕੁ ਅੱਗੇ।
Va bene, grazie.
Grazie.
Ciao, buon anno.
Ciao.
ਹੁਣ ਐਂ ਕਰ, ਸੌਦਾ ਜਿਹੜਾ ਨਾ, ਐਂ ਕਰ, ਫੱਟਾ ਰੱਖੀ ਤੇ ਫੱਟਾ ਰੱਖ ਲੈਣੇ ਉੱਤੇ, ਉੱਤੇ ਸਪੰਜ ਰੱਖ ਦੇਣੇ, ਡਬਲ ਹੋ ਜੂ। ਫੱਟਾ ਗੁਰਪ੍ਰੀਤ ਨਹੀਂ।
ਫੱਟਾ ਕਿਹੜਾ? ਅੱਛਾ, ਆਹੋ।
ਫੱਟਾ ਰੱਖ ਕੇ ਫੇਰ ਹੀ ਲੋਟ ਹੋਣੇ। ਤੇ ਦੂਜੀ ਰੋਟੀ ਸਿੱਧਾ ਹੀ ਕਰ ਲਈਏ, ਮੈਨੂੰ ਐਂ ਸੀ ਆਟਾ ਲੱਗੂਗਾ। ਹੁਣ ਇਹਦੇ ਵਿੱਚ।